ਲਓ ਜੀ ਮਿੱਤਰੋ, ਜੇ ਕਿਸੇ ਬੱਚੇ ਦਾ ਕੱਦ ਨਹੀਂ ਵੱਧਦਾ, ਹਾਈਟ ਨਹੀਂ ਵੱਧਦੀ, ਤਾਂ ਆਹ ਚੀਜ਼ਾਂ ਨੋਟ ਕਰ ਲਓ, ਚਾਹੇ ਸਕਰੀਨਸ਼ਾਟ ਮਾਰ ਲਿਓ ਤੇ ਚਾਹੇ ਕਾਪੀ ਤੇ ਲਿਖ ਲਿਓ। ਦੇਸੀ ਚੀਜ਼ਾਂ, ਘਰੂ ਚੀਜ਼ਾਂ, ਕੋਈ ਸਾਈਡ ਇਫੈਕਟ ਨਹੀਂ, ਕੈਮੀਕਲ ਵਾਲੀ ਚੀਜ਼ ਨਹੀਂ, ਹਨਾ। ਮਹੀਨੇ 'ਚ ਤੁਹਾਨੂੰ 100% ਰਿਜ਼ਲਟ ਦਾ ਪਤਾ ਲੱਗ ਜੂਗਾ। ਬੱਚਾ ਇਹਦੇ ਨਾਲ ਚੁਸਤ ਰਹੂਗਾ, ਤੰਦਰੁਸਤ ਰਹੂਗਾ, ਵਜਨ ਵਧੂਗਾ, ਕੱਦ ਵਧੂਗਾ। ਲੈ ਫਿਰ ਚੀਜ਼ਾਂ ਨੋਟ ਕਰੋ। 250 ਗ੍ਰਾਮ ਲੈਣੇ ਆ ਤੁਸੀਂ ਚਿੱਟੇ ਮਖਾਣੇ, 250 ਗ੍ਰਾਮ ਚਿੱਟੇ ਮਖਾਣੇ, 250 ਗ੍ਰਾਮ ਚਿੱਟੇ ਤਿਲ ਭਰੇ ਹੋਏ, ਠੀਕ ਹੈ। 250 ਗ੍ਰਾਮ ਤੁਸੀਂ ਲੈਣੀ ਆ ਸੌਂਫ, 250 ਗ੍ਰਾਮ ਲੈਣੇ ਆ ਤੁਸੀਂ ਕਾਜੂ, 250 ਗ੍ਰਾਮ ਲੈਣੇ ਆ ਬਦਾਮ। ਇਹ ਸਾਰੀਆਂ ਚੀਜ਼ਾਂ ਦੇਸੀ ਘਰ ਦੇ ਘਿਓ 'ਚ ਤੁਸੀਂ ਭੁੰਨ ਕੇ, ਜਿੰਨਾ ਇਹ ਸਮਾਨ ਘਿਓ ਮੰਗਦਾ ਹੋਇਆ ਹਨਾ, ਓਨੇ 'ਚ ਭੁੰਨ ਕੇ ਤੇ ਇਹਨਾਂ ਨੂੰ ਠੰਡਾ ਕਰ ਲਓ, ਮਿਕਸੀ 'ਚ ਪੀਹ ਲਓ, ਠੀਕ ਹੈ। ਜਦੋਂ ਥੱਲੇ ਲਾਹ ਲਿਆ ਇਹ, ਉਦੂੰ ਬਾਅਦ ਲੈਣੀ ਹੈ ਮਿਸ਼ਰੀ, ਧਾਗੇ ਵਾਲੀ ਮਿਸ਼ਰੀ। ਉਹ ਪਾਉਣੀ ਆ ਤੁਸੀਂ ਸਵਾਦ ਦੇ ਅਨੁਸਾਰ, ਜਿੰਨਾ ਉਹ ਸਵਾਦ ਮੰਗਦਾ ਹੋਇਆ, ਜਿੰਨੀ ਮਿਸ਼ਰੀ ਮੰਗਦਾ ਹੋਇਆ ਓਨੀ, ਵੱਧ ਨਹੀਂ ਪਾਉਣੀ ਕਿਤੇ ਇਹਦੇ ਸਮਾਨ ਵਾਂਗੂ 250 ਗ੍ਰਾਮ ਹੀ ਪਾ ਦਿਓ। ਮਿਸ਼ਰੀ ਪੀਹ ਲਿਓ, ਚੈੱਕ ਕਰ ਕਰਕੇ ਦੇਖ ਲਿਓ, ਜਦੋਂ ਸੈੱਟ ਆ ਗਈ ਉੱਥੇ ਬਸ ਕਰਿਓ, ਹਨਾ। ਚਿੱਟੀ ਮਿਸ਼ਰੀ ਪਾਉਣੀ ਹੈ ਧਾਗੇ ਵਾਲੀ। ਇਹ ਹੁਣ ਬਣਾ ਲਓ। ਮੰਨ ਲਓ ਤੁਸੀਂ ਇਹਨਾਂ ਨੂੰ ਚਾਰੇ ਪੰਜੇ ਚੀਜ਼ਾਂ ਬਣ ਗਈਆਂ, ਇਹਨਾਂ ਨੂੰ ਮਿਕਸ ਕਰ ਲਓ। ਮਿਕਸੀ 'ਚ ਮਿਕਸ ਕਰ ਲਿਆ ਜਮਾਂ। ਤੇ ਉਦੂੰ ਬਾਅਦ ਕੀ ਕਰਨਾ ਹੈ, ਜੇ ਲੈਣਾ ਬੱਚੇ ਨੇ 2-3 ਸਾਲ, 4, 5, 6 ਸਾਲਾਂ ਦਾ ਜਿੱਡਾ ਵੀ ਹੋਵੇ ਹਨਾ, ਇੱਕ ਚਮਚਾ ਆਥਣੇ ਦੁੱਧ ਨਾਲ, ਇੱਕ ਚਮਚਾ ਆਥਣੇ ਦੁੱਧ ਨਾਲ ਰੋਜ਼ ਡੇਲੀ, ਨਾਗਾ ਨਹੀਂ ਪਾਉਣਾ ਨਾਲੇ, ਰੋਜ਼ ਡੇਲੀ ਲਿਓ ਤੇ ਮਹੀਨੇ 'ਚ ਤੁਹਾਨੂੰ 100% ਰਿਜ਼ਲਟ ਮਿਲੂਗਾ। ਜੇ ਲੈਣਾ ਆਮ ਬੰਦੇ ਨੇ ਤੇ ਇਹਦੇ ਨਾਲ ਕੱਦ ਵਧੂਗਾ 15-16 ਸਾਲ ਤੱਕ ਉਮਰ ਦਾ, ਉਦੂੰ ਵੱਧ ਕੱਦ ਨਹੀਂ ਵੱਧਦਾ, ਠੀਕ ਆ, ਉਦੂੰ ਵੱਧ ਵਾਲੀ ਉਮਰ ਦਾ। ਉਦੂੰ ਵੱਧ ਵਾਲੇ ਉਮਰ ਵਾਸਤੇ ਇਹ 'ਚ ਕਮਜ਼ੋਰੀ ਦੂਰ ਹੋਊਗੀ, ਵਜਨ ਵਧੂਗਾ, ਖੂਨ ਵਧੂਗਾ, ਚੁਸਤੀ ਵਧੂਗੀ। ਉਹ ਬੰਦੇ ਨੇ ਲੈਣੇ ਆ ਸ਼ਾਮ ਨੂੰ ਦੋ ਚਮਚੇ ਦੁੱਧ ਨਾਲ। ਬੱਚੇ ਨੇ ਲੈਣਾ ਇੱਕ ਚਮਚਾ ਦੁੱਧ ਨਾਲ, ਬੰਦੇ ਨੇ ਲੈਣੇ ਆ ਦੋ ਚਮਚੇ ਦੁੱਧ ਨਾਲ। 15 ਸਾਲ ਤੋਂ ਪਹਿਲਾਂ ਕੱਦ ਵਧਣ ਦੀ ਗਾਰੰਟੀ ਆ, ਤੁਸੀਂ ਮਹੀਨੇ 'ਚ ਦੇਖ ਲਿਓ। ਇਹਦੇ ਨਾਲ ਬੱਚੇ ਦੀ ਤੰਦਰੁਸਤੀ, ਚੁਸਤੀ, ਖੂਨ, ਕੱਦ, ਵਜਨ ਸਾਰਾ ਕੁਝ ਵਧੂਗਾ। ਤੇ ਜੇ ਵੱਡੇ ਬੰਦੇ ਨੇ ਲੈਣੇ ਆ, ਦੋ ਚਮਚੇ ਲੈਣੇ ਆ ਸ਼ਾਮ ਨੂੰ ਦੁੱਧ ਨਾਲ, ਖੂਨ, ਚੁਸਤੀ, ਫੁਰਤੀ, ਉਹਦੇ ਨਾਲ ਇਹ ਸਾਰਾ ਕੁਝ ਵਧੂਗਾ। 15 ਸਾਲ ਤੋਂ ਉੱਤੇ ਕੱਦ ਨਹੀਂ ਵਧਦਾ, 15 ਸਾਲ ਤੋਂ ਥੱਲੇ ਕੱਦ ਵਧ ਜੂਗਾ।
ਠੀਕ ਹੈ? ਇਹ ਨੁਕਤਾ ਚਾਹੇ ਤਾਂ ਸਕਰੀਨਸ਼ਾਟ ਮਾਰ ਲਓ, ਕਾਪੀ ਤੇ ਲਿਖ ਲਓ। ਕੋਈ ਬਾਹਲਾ ਮਹਿੰਗਾ ਨਹੀਂ, ਦੇਸੀ ਚੀਜ਼ ਹੈ ਇਹ, ਕੋਈ ਸਾਈਡ ਇਫੈਕਟ ਨਹੀਂ, ਕੋਈ ਇਹਦਾ ਕੈਮੀਕਲ ਨਹੀਂ, ਵਾਧ ਘੱਟ ਵੀ ਖਾ ਸਕਦੇ ਹੋ, ਕੋਈ ਚੱਕਰ ਨਹੀਂ, ਪਰ ਇਹ ਲਿਮਟ ਅਨੁਸਾਰ ਹੀ ਖਾਣਾ ਆਪਾਂ। ਤੇ ਇੱਕ ਵਾਰੀ ਦਵਾਈ ਲਿਆਓਗੇ, ਇੱਕ ਵਾਰੀ 'ਚ ਤੁਹਾਨੂੰ 100% ਰਿਜ਼ਲਟ ਦਾ ਫਰਕ ਮਿਲੂਗਾ। ਤੇ ਚੀਜ਼ ਜ਼ਰੂਰ ਵਰਤ ਕੇ ਦੇਖੋ, ਕੋਈ ਖਾ ਸਕਦਾ ਇਹਦਾ, ਹਨਾ, ਬਿਮਾਰ ਸਮਾਰ ਕੋਈ ਖਾ ਸਕਦਾ, ਕੋਈ ਸਾਈਡ ਇਫੈਕਟ ਨਹੀਂ ਇਹਦਾ। ਦੇਸੀ ਚੀਜ਼ ਹੈ, ਖਾ ਕੇ ਜ਼ਰੂਰ ਦੇਖਿਓ, ਬਣਾ ਕੇ, ਫੇਰ ਪਤਾ ਲੱਗੂਗਾ ਤੁਹਾਨੂੰ। ਪਤਾ ਹਫ਼ਤੇ 'ਚ ਫਰਕ ਪੈਣ ਲੱਗ ਜੂਗਾ ਚੁਸਤੀ ਫੁਰਤੀ ਖੂਨ ਦਾ, ਮਹੀਨੇ 'ਚ ਤੁਹਾਡਾ ਕੱਦ ਦਾ ਰਿਜ਼ਲਟ ਆਉਣ ਲੱਗ ਜੂਗਾ। ਤੇ ਇਹ ਹੋਰ ਅੱਗੇ ਭਰਾਵਾਂ ਨੂੰ ਵੀ ਦੱਸਿਓ ਫਰੀ ਨੁਕਤਾ, ਹਨਾ, ਜੇ ਕਿਸੇ ਜਵਾਕ ਦਾ ਕੱਦ ਨਹੀਂ ਵਧਦਾ, ਪਰੇਸ਼ਾਨ ਆ, ਅੱਲਾ ਦੇ ਦੂਆ, ਕੋਈ ਕਿਸੇ ਦਾ ਘਸਦਾ ਨਹੀਂ, ਗਾਂਹ ਦੱਸ ਸਕਦੇ ਹੋ ਤੁਸੀਂ, ਸੇਵਾ ਕਰ ਸਕਦੇ ਹੋ। ਇੰਨੀ ਬੇਨਤੀ ਪ੍ਰਵਾਨ ਕਰਨਾ, ਜਾਣਕਾਰੀ ਵਧੀਆ ਲੱਗੇ ਤਾਂ ਜ਼ਰੂਰ ਦੱਸਣਾ। ਓਕੇ ਜੀ।